ਸਰਪੰਚ ਨੂੰ ਥੱਪੜ ਮਾਰਨ ਵਾਲਾ ASI suspend ਹੋ ਗਿਆ। ਉਸ ਵਕਤ ਇਹ ਕੋਈ ਸੌਖਾ ਨਹੀਂ ਸੀ ਸਸਪੈਂਡ ਕਰਾਉਣਾ। ਅੱਧੀ ਦਰਜਨ ਪੰਚਾਇਤਾਂ ਇਕੱਠੀਆਂ ਹੋ ਜਾਂਦੀਆਂ ਨੇ। ਗੱਲ ਕਿੱਥੋਂ ਦੀ ਆ? ਹਲਕਾ balluana ਦੀ ਇੱਕ ਪੁਲਿਸ ਚੌਂਕੀ ਦਾ ASI ਜਿਹੜਾ ਕਿ ਸਰਪੰਚ ਉੱਤੇ ਹਾਵੀ ਹੋ ਜਾਂਦਾ ਹੈ। ਇੱਕ ਮਸਲੇ ਦੇ ਵਿੱਚ ਜਦੋਂ ਤੂੰ ਤੂੰ ਮੈਂ ਮੈਂ ਦੀ ਗੱਲ ਆਉਂਦੀ ਹੈ ਤਾਂ ਉੱਥੇ ASI ਨੇ, ਥਾਣੇਦਾਰ ਨੇ ਸਰਪੰਚ ਦੇ ਥੱਪੜ ਜੜ ਦਿੱਤਾ। ਗੱਲ ਇੱਥੋਂ ਤੱਕ ਪੁੱਜ ਗਈ ਕਿ ਉਸ ਪੰਚਾਇਤ ਨੇ ਤਾਂ ਰੋਸ ਵਿੱਚ ਆਉਣਾ ਹੀ ਆਉਣਾ ਸੀ, ਹੋਰਨਾਂ ਪਿੰਡਾਂ ਦੀਆਂ ਪੰਚਾਇਤਾਂ ਵੀ ਇਕੱਠੀਆਂ ਹੋ ਗਈਆਂ। ਫਿਰ ਸਰਪੰਚ ਤੇ ਪੰਚ ਜਦੋਂ ਇਕੱਠੇ ਹੁੰਦੇ ਨੇ, ਆਮ ਲੋਕ ਇਕੱਠੇ ਹੁੰਦੇ ਨੇ, ਤਾਂ ਉਹਨਾਂ ਨੇ ਫਿਰ ASI ਨੂੰ ਸਸਪੈਂਡ ਕਰਵਾ ਕੇ ਜਿਹੜੀ ਆ ਸ਼ਾਂਤੀ ਆ ਜਿਹੜੀ ਉਹ ਉੱਥੇ ਜਿਹੜੀ ਦਿੱਤੀ। ਇਸ ਤੋਂ ਪਹਿਲਾਂ ਉਹ ਰੋਸ ਦੇ ਵਿੱਚ ਆ ਕੇ ਨਾਅਰੇਬਾਜ਼ੀ ਵੀ ਪੁਲਿਸ ਦੇ ਖਿਲਾਫ ਕਰਦੇ ਦਿਖਾਈ ਦਿੱਤੇ। ਬੱਲੂਆਣਾ ਤੋਂ ਖਬਰ ਇਹ ਹੈ ਕਿ ਵਿਧਾਨ ਸਭਾ ਖੇਤਰ ਦਾ ਬੱਲੂਆਣਾ ਹੇਠ ਪੈਂਦੀ ਜਿਹੜੀ ਪੰਚਾਇਤ ਹੈ, ਸੀਡ ਫਾਰਮ ਪੱਕਾ ਦੇ ਸਰਪੰਚ ਸ਼ਿੰਦਰਪਾਲ ਸਿੰਘ ਨੂੰ ਥਾਣਾ ਸਿਟੀ 1 'ਚ ਤੈਨਾਤ ASI Pappu Ram ਵੱਲੋਂ ਥੱਪੜ ਮਾਰਨਾ ਮਹਿੰਗਾ ਪੈ ਗਿਆ। ਇਸ ਮਾਮਲੇ ਸੰਬੰਧੀ ਸਹਾਇਕ ਸਬ ਇੰਸਪੈਕਟਰ ਨੂੰ ਮੁਅੱਤਲ ਕਰ ਦਿੱਤਾ ਗਿਆ। ਇਸ ਦੀ ਪੁਸ਼ਟੀ ਥਾਣਾ ਸਿਟੀ ਦੇ SHO Maninder Singh ਵੱਲੋਂ ਕੀਤੀ ਗਈ। ਬੀਤੀ ਕੱਲ ਦੇਰ ਸ਼ਾਮ ਕਰੀਬ 4 ਵਜੇ ਪਿੰਡ ਦੀ ਕਿਸੇ ਔਰਤ ਨੇ ਪੁਲਿਸ ਦੇ 112 ਨੰਬਰ ਹੈਲਪਲਾਈਨ ਤੇ ਮਦਦ ਲਈ ਸ਼ਿਕਾਇਤ ਕੀਤੀ ਤੇ ਥੋੜੀ ਦੇਰ ਬਾਅਦ ਹੀ ਸਹਾਇਕ ਥਾਣੇਦਾਰ ਪੱਪੂ ਰਾਮ ਇੱਕ ਪੁਲਿਸ ਮੁਲਾਜ਼ਮ ਨਾਲ ਗ੍ਰਾਮ ਪੰਚਾਇਤ ਸੀਡ ਫਾਰਮ ਪੱਕਾ ਪਹੁੰਚ ਗਿਆ। ਇੱਥੇ ਉਹਨਾਂ ਦੀ ਪਿੰਡ ਦੇ ਸਰਪੰਚ ਸ਼ਿੰਦਰਪਾਲ ਨਾਲ ਕਿਸੇ ਗੱਲ ਤੋਂ ਤਕਰਾਰ ਹੋ ਜਾਂਦੀ ਹੈ। ਥਾਣੇਦਾਰ ਨੇ ਸਰਪੰਚ ਦੇ ਥੱਪੜ ਮਾਰ ਦਿੱਤਾ। ਗੱਲ ਇੱਥੋਂ ਤੱਕ ਵੱਧ ਗਈ ਕਿ ਇੱਥੋਂ ਬਾਅਦ ਇਕੱਠ ਹੋਣਾ ਸ਼ੁਰੂ ਹੋ ਗਿਆ। ਤਾਂ ਇਕੱਠੇ ਹੋਏ ਲੋਕਾਂ ਨੇ ਤੇ ਪੁਲਿਸ ਮੁਲਾਜ਼ਮਾਂ ਵਿਚਾਲੇ ਇੰਨੀ ਜ਼ਿਆਦਾ ਤਲਖੀ ਵੱਧ ਜਾਂਦੀ ਹੈ ਤੇ ਘਟਨਾ ਦੀ ਸੂਚਨਾ ਮਿਲਦੇ ਹੀ ਸੀਡ ਫਾਰਮ ਕੱਚਾ ਦੇ ਸਰਪੰਚ ਰਮਨਦੀਪ ਸਿੰਘ, ਗ੍ਰਾਮ ਪੰਚਾਇਤ ਊਧਮ ਸਿੰਘ ਨਗਰ ਦੇ ਸਰਪੰਚ ਗੁਰਦੇਵ ਸਿੰਘ, ਪਿੰਡ ਜੀਵਨ ਸਿੰਘ ਦੇ ਸਰਪੰਚ ਡਾਕਟਰ ਵਿਲੀਅਮ, ਅਜੀਤ ਸਿੰਘ ਨਗਰ ਦੇ ਸਰਪੰਚ ਬਲਵੰਤ ਸਿੰਘ, ਢਾਣੀ ਕੜਾਕਾ ਸਿੰਘ ਦੇ ਸਰਪੰਚ ਸੁਖਵਿੰਦਰ ਸਿੰਘ ਤੇ ਸਰਪੰਚ ਰਾਣਾ ਸਣੇ ਆਲੇ ਦੁਆਲੇ ਦੇ ਪਿੰਡਾਂ ਦੇ ਸਰਪੰਚ ਤੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੋ ਜਾਂਦੇ ਨੇ। ਫਿਰ ਇਕੱਠੇ ਹੋਏ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਤੇ ਮਗਰੋਂ ਲੋਕਾਂ ਨੇ ਪੁਲਿਸ ਚੌਂਕੀ ਦਾ ਘਿਰਾਓ ਵੀ ਕਰ ਲਿਆ। ਫਿਰ ਘਟਨਾ ਦੀ ਸੂਚਨਾ ਮਿਲਣ ਤੇ ਥਾਣਾ ਸਿਟੀ 1 ਦੇ ਮੁਖੀ ਨੇ ਜਿਹੜੇ ਮਨਿੰਦਰ ਸਿੰਘ SHO, ਸਹਾਇਕ ਥਾਣੇਦਾਰ ਭੁਪਿੰਦਰ ਸਿੰਘ ਪੁਲਿਸ ਫੋਰਸ ਨਾਲ ਘਟਨਾ ਸਥਾਨ ਤੇ ਪਹੁੰਚਦੇ ਨੇ। SHO ਨੇ ਮੌਕੇ ਤੇ ਸਰਪੰਚ ਨੂੰ ਥੱਪੜ ਮਾਰਨ ਵਾਲੇ ਥਾਣੇਦਾਰ ਨੂੰ ਮੁਅੱਤਲ ਕਰਨ ਦਾ ਐਲਾਨ ਕੀਤਾ ਤਾਂ ਲੋਕਾਂ ਦਾ ਗੁੱਸਾ ਜਿਹੜਾ ਉਹ ਸ਼ਾਂਤ ਹੁੰਦਾ ਹੈ। ਇਸ ਮੌਕੇ SHO ਨੇ ਕਿਹਾ ਕਿ ਕਾਨੂੰਨ ਸਭ ਲਈ ਬਰਾਬਰ ਹੈ, ਕਿਸੇ ਨੂੰ ਕਾਨੂੰਨ ਹੱਥ ਵਿੱਚ ਲੈਣ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਇੱਕ ਔਰਤ 112 ਨੰਬਰ ਤੇ ਕਾਲ ਕਰਦੀ ਹੈ ਕਿਸੇ ਮਾਮਲੇ ਦੇ ਵਿੱਚ ਸ਼ਿਕਾਇਤ, ਤਾਂ ਜਿਹੜਾ ਪੱਪੂ ਰਾਮ ASI ਸੀ ਪਹੁੰਚਦਾ ਉੱਥੇ, ਔਰ ਉਸ ਤੋਂ ਬਾਅਦ ਪਿੰਡ ਦੇ ਹੀ ਸਰਪੰਚ ਦੇ ਨਾਲ ਜਿਹੜੀ ਹੈ ਤਕਰਾਰ ਹੁੰਦੀ ਹੈ ਸ਼ਿੰਦਰਪਾਲ ਸਿੰਘ ਦੇ ਨਾਲ। ਤਾਂ ਤਕਰਾਰ ਜਿਹੜੀ ਤੂੰ ਤੂੰ ਮੈਂ ਮੈਂ ਵਿੱਚ ਇੱਥੋਂ ਤੱਕ ਬਦਲ ਜਾਂਦੀ ਹੈ ਕਿ ASI ਨੂੰ ਲੱਗਿਆ ਤੇ ਇਹ ਤਾਂ ਸਰਪੰਚ ਹੈ ਮੇਰੇ ਸਾਹਮਣੇ, ਇਸ ਦੀ ਕੀ ਔਕਾਤ ਹੈ ਮੇਰੇ ਸਾਹਮਣੇ ਬੋਲਣ ਦੀ। ਤਾਂ ਉਸਨੇ ਗੁੱਸੇ 'ਚ ਆ ਕੇ ਜਦੋਂ ਥੱਪੜ ਜੜਿਆ ਤਾਂ ਫਿਰ ASI ਦੀ ਵੀ ਸੁਰਤ ਉਦੋਂ ਟਿਕਾਣੇ ਆਈ ਜਦੋਂ ਸਮੂਹ ਪੰਚਾਇਤਾਂ ਇਕੱਠੀਆਂ ਹੋ ਗਈਆਂ, ਸਰਪੰਚ ਪੰਚ ਇਕੱਠੇ ਹੋ ਗਏ ਤੇ ਉਹਨਾਂ ਨੇ ਫਿਰ ਪੁਲਿਸ ਚੌਂਕੀ ਦਾ ਘਿਰਾਓ ਵੀ ਕੀਤਾ, ਨਾਅਰੇਬਾਜ਼ੀ ਵੀ ਜੰਮ ਕੇ ਕੀਤੀ, ਪੁਲਿਸ ਪ੍ਰਸ਼ਾਸਨ ਦੀ ਬਦਨਾਮੀ ਵੀ ਬਹੁਤ ਕਰਵਾਈ ਉਸ ASI ਨੇ, ਜਿਸ ਦੇ ਕਰਕੇ ਉੱਥੇ ਪਹੁੰਚੇ SHO ਥਾਣਾ ਸਿਟੀ 1 ਦੇ ਮਨਿੰਦਰ ਸਿੰਘ ਹੋਰਾਂ ਨੇ ਮੌਕੇ ਦੇ ਉੱਤੇ ਲੋਕਾਂ ਨੂੰ ਸ਼ਾਂਤ ਕਰਨ ਦੇ ਲਈ ਉਸੇ ASI ਨੂੰ ਸਸਪੈਂਡ ਕਰਨ ਦਾ ਐਲਾਨ ਕਰ ਦਿੱਤਾ। ਹੁਣ ਉਹ ਹੁਕਮ ਲਾਗੂ ਹੋਇਆ ਕਿ ਨਹੀਂ ਹੋਇਆ, ਇਸ ਦੀ ਅਪਡੇਟ ਨਹੀਂ ਆਈ, ਪਰ ਸਸਪੈਂਡ ਕਰਨ ਦੀ ਗੱਲ ਹੈ ਜਿਹੜੀ ਖਬਰ ਆ ਜ਼ਰੂਰ ਸਾਹਮਣੇ ਆ ਗਈ ਹੈ ਕਿ ਉਹ ਸਸਪੈਂਡ ਹੋ ਚੁੱਕਾ ਹੈ ASI। ਤਾਂ ਇੱਥੋਂ ਜਿਹੜੇ ਵੀ ਪੁਲਿਸ ਮੁਲਾਜ਼ਮ ਨੇ, ਚਾਹੇ ਕੋਈ ਛੋਟਾ ਅਧਿਕਾਰੀ ਹੈ, ਵੱਡਾ ਅਧਿਕਾਰੀ ਹੈ, ਆਮ ਲੋਕਾਂ ਦੇ ਨਾਲ ਜਿਹੜਾ ਉਹਨਾਂ ਦਾ ਵਤੀਰਾ ਹੁੰਦਾ ਤਾਂ ਫਿਰ ਖਮਿਆਜੇ ਵੀ ਭੁਗਤਣੇ ਪੈ ਜਾਂਦੇ ਨੇ। ਖਾਸ ਕਰਕੇ ASI ਜਿਹੜਾ ਜਿਸ ਨੇ ਇਸ ਤਰ੍ਹਾਂ ਸਰਪੰਚ ਦੇ ਉੱਤੇ ਹੱਥ ਚੁੱਕ ਦਿੱਤਾ ਤਾਂ ਉਸ ਨੂੰ ਮਹਿੰਗਾ ਪੈ ਗਿਆ। ਤਾਂ ਪੰਚਾਇਤਾਂ ਜਿਹੜੀ ਤਾਕਤ ਹੈ, ਏਕਾ ਹੈ, ਜੇਕਰ ਉਹ ਦਿਖਾ ਦੇਣ ਤਾਂ ਫਿਰ ਭਾਵੇਂ ਪੁਲਿਸ ਅਧਿਕਾਰੀ ਵੱਡਾ ਹੋਵੇ ਜਾਂ ਛੋਟਾ ਹੋਵੇ, ਮੁਲਾਜ਼ਮ ਹੋਵੇ, ਤਾਂ ਫਿਰ ਉਸ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਇਸੇ ਤਰ੍ਹਾਂ asi Pappu Ram ਨਾਲ ਬੀਤੀ ਹੈ, ਜੋ ਕਿ ਹਲਕਾ ਬੱਲੂਆਣਾ ਦੇ ਪੈਂਦੇ ਅਧੀਨ ਪਿੰਡ ਦੇ ਸਰਪੰਚ ਉੱਤੇ ਹੱਥ ਚੁੱਕਦਾ ਹੈ। ਤਾਂ ਇੱਥੋਂ ਬਾਕੀ ਪੁਲਿਸ ਮੁਲਾਜ਼ਮਾਂ ਨੂੰ, ਅਧਿਕਾਰੀਆਂ ਨੂੰ ਵੀ ਸਬਕ ਜ਼ਰੂਰ ਸਿੱਖਣਾ ਚਾਹੀਦਾ ਕਿ ਚੁਣੇ ਹੋਏ ਨੁਮਾਇੰਦੇ ਜਿਹੜੇ ਪਿੰਡ ਦੀ ਪੰਚਾਇਤ ਦੇ ਮੋਹਤਬਾਰ ਸੱਜਣ ਨੇ, ਉਹਨਾਂ ਨਾਲ ਵਤੀਰਾ ਕਿਵੇਂ ਦਾ ਕਰਨਾ ਹੈ, ਉਹਨਾਂ ਨਾਲ ਜਿਹੜਾ ਵਰਤਾਓ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹਨਾਂ ਦੇ ਨਾਲ ਬੋਲਬਾਣੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਇਹ ਜ਼ਰੂਰ ਉਹਨਾਂ ਨੂੰ ਸਬਕ ਸਿੱਖਣਾ ਚਾਹੀਦਾ ਇਸ ਤੋਂ। ਔਰ ਇਸ ਤਰ੍ਹਾਂ ਦੀਆਂ ਘਟਨਾ ਕੋਈ ਪਹਿਲੀ ਨਹੀਂ ਹੈ, ਇਸ ਤਰ੍ਹਾਂ ਵੀ ਪੰਚਾਇਤਾਂ ਦੇ ਨਾਲ ਪਹਿਲਾਂ ਵੀ ਥਾਣੇਦਾਰ ਖੈਬੜ ਜਾਂਦੇ ਨੇ ਤੇ ਜਦੋਂ ਖੈਬੜਦੇ ਨੇ, ਜੇਕਰ ਪੰਚਾਇਤਾਂ ਏਕਾ ਦਿਖਾ ਦੇਣ ਤਾਂ ਫਿਰ ਉਹਨਾਂ ਨੂੰ ਯੂ ਟਰਨ ਵੀ ਲੈਣਾ ਪੈਂਦਾ। ਇੱਥੋਂ ਤੱਕ ਕਿ ਜਿਵੇਂ ਇਹ ਉਦਾਹਰਨ ਸਾਹਮਣੇ ਆਈ ਹੈ ਕਿ ASI ਨੂੰ ਪੁਲਿਸ ਨੂੰ ਸਸਪੈਂਡ ਤੱਕ ਕਰਨਾ ਪੈ ਗਿਆ, ਤਾਂ ਉਸ ਨੂੰ ਇਹ ਮਹਿੰਗਾ ਪੈ ਗਿਆ ਥੱਪੜ, ਜਿਹੜੀ ਕਿ ਉਦਾਹਰਨ ਬੱਲੂਆਣਾ ਤੋਂ ਆਈ ਹੈ। ਤਾਂ ਦੇਖਦੇ ਹਾਂ ਕਿ ਹੁਣ ਇਸ ਤਰ੍ਹਾਂ ਹੋਰ ਘਟਨਾਵਾਂ ਨਾ ਵਾਪਰਨ, ਕਿੰਨਾ ਕੁ ਸਬਕ ਸਿੱਖਦੇ ਨੇ ਪੁਲਿਸ ਮੁਲਾਜ਼ਮ ਤੇ ਅਧਿਕਾਰੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਵੇਗਾ ਕਿ ਉਹਨਾਂ ਦੇ ਕਾਰ ਵਿਹਾਰ ਦੇ ਵਿੱਚ ਫਰਕ ਪੈਂਦਾ ਜਾਂ ਨਹੀਂ ਪੈਂਦਾ।